ਮੈਂ ਤਾਂ ਸਰਕਾਰ ਨੂੰ ਕਹਿ ਚੁੱਕਾ ਜੇ ਤੁਸੀਂ ਸਾਡਾ ਕੰਮ ਕਰੋ ਤੇ ਅੱਗੇ ਤਨਵਾਦ ਰੈਲੀ ਕਰਾਂਗੇ ਤੁਹਾਡਾ ਸਮਰਥਨ ਕਰਾਂਗੇ ਪਰ ਜੇ ਸਰਕਾਰ ਕੁਝ ਨਹੀਂ ਕਰੂਗੀ ਤੇ ਸਰਕਾਰ ਦੇ ਉਹ ਕਿੰਨਾ ਮੈਂ ਸਾਹਮਣੇ ਆ ਕੇ ਲੜਾਈ ਜਾਂ ਤੇ ਆਖਰੀ ਹੋਊਗੀ ਤੇ ਜਾਂਗਾਂ ਲਾਣੀ ਪਊਗੀ ਦੋਨਾਂ ਦੇ ਇੱਕ ਕੰਮ ਹੋਣਾ ਪਾਰਟੀ ਵਾਜ ਤੋਂ ਉੱਪਰ ਉੱਠ ਕੇ ਇਹ ਨਾ ਸੋਚੋ ਕਿ ਸਾਡੀ ਸਰਕਾਰ ਆਪਾਂ ਸਰਕਾਰ ਦੇ ਖਿਲਾਫ ਨਹੀਂ ਗੱਲ ਕਰਨੀ ਸਰਕਾਰਾਂ ਨੂੰ ਜਗਾਉਣਾ ਪੈਂਦਾ ਆ ਆਲ ਇੰਡੀਆ ਟਰੱਕ ਯੂਨੀਅਨ ਵੱਲੋਂ ਨੈਸ਼ਨਲ ਹਾਈਵੇ 44 ਜਾਮ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਕਿਉਂਕਿ ਕੁਝ ਮੰਗਾ ਨੂੰ ਲੈ ਕੇ ਜਿਹੜਾ ਲਗਾਤਾਰ ਉਹਨਾਂ ਵੱਲੋਂ ਮੀਟਿੰਗਾਂ ਵੀ ਕੀਤੀਆਂ ਗਈਆਂ ਆ ਪੰਜਾਬ ਸਰਕਾਰ ਦੇ ਨੁਮਾਇੰਦੇ ਦੇ ਨਾਲ ਪਰ ਕੋਈ ਗੱਲ ਸਿਰੇ ਨਹੀਂ ਚੜੇ ਕਰਕੇ ਹੁਣ 7 ਮਾਰਚ ਨੂੰ ਜਿਹੜਾ ਪੰਜਾਬ ਪੱਧਰ ਦਾ ਜਿਹੜਾ ਧਰਨਾ ਆ ਫਲੋਰ ਦੇ ਵਿੱਚ ਦਿੱਤਾ ਜਾ ਰਿਹਾ ਸਤਲੁਜ ਟੋਲ ਜਿਹੜਾ ਸਤਲੁਜ ਪੁਲ ਹੈ ਦੁਆਬੇ ਦੀ ਐਂਟਰੀ ਹੈ ਉੱਥੇ ਉਹਨਾਂ ਨੇ ਐਲਾਨ ਕੀਤਾ ਆ ਅੱਜ ਜਿਹੜੀ ਲੋਕੇਸ਼ਨ ਵੀ ਉਹਨਾਂ ਵੱਲੋਂ ਦੇਖੀ ਗਈ ਆ ਮੌਕੇ ਦਾ ਜਾਇਜ਼ਾ ਵੀ ਲੈ ਗਿਆ ਹੈਪੀ ਸੰਤੂ ਜਿਹੜੇ ਇਹਨਾਂ ਦੇ ਪ੍ਰਧਾਨ ਹੈ ਉਹਨਾਂ ਵੱਲੋਂ ਕੀ ਕੁਛ ਕੀਤਾ ਜਾ ਰਿਹਾ ਹੈ ਕੱਲ ਦਾ 12 ਵਜੇ ਦਾ ਜਿਹੜਾ ਇਹ ਨੈਸ਼ਨਲ ਹਾਈਵੇ ਜਾਮ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਲਓ ਸੁਣਾਣੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜ਼ਿਲ੍ਹਾ ਜਲੰਧਰ ਦੇ ਸਾਡੇ ਸਾਰੇ ਪ੍ਰਧਾਨ ਸਹਿਬਾਂ ਜੁਨੀਅਨ ਦੇ ਵਕਫਾ ਕਾਗੂ ਸਾਡੇ ਅੱਜ ਇਸ ਜਿਸ ਜਗ੍ਹਾ ਤੇ ਆਪਾਂ ਥਾਣਾ ਲਾਉਣਾ ਜਿਹੜਾ ਇਸ ਜਗ੍ਹਾ ਤੇ ਆਪਾਂ ਪਹੁੰਚਣਾ ਸ਼ੁਰੂ ਹੋ ਜਾਾਂਗੇ ਉਹਨੂੰ ਤਿਆਰੀਆਂ ਨੂੰ ਲੈ ਕੇ ਲੰਗਰ ਦੇ ਪ੍ਰਬੰਧ ਹੋਰ ਪ੍ਰਬੰਧਾਂ ਨੂੰ ਲੈ ਕੇ ਅੱਜ ਸਾਰੇ ਜ਼ਿਲ੍ਹੇ ਦੇ ਆਗੂ ਸਹਿਵਾ ਦਾ ਦੀ ਰਹੀ ਸੀ ਜੋ ਲਿਟੀਆ ਨੂੰ ਦੇਖਿਆ ਜਾਵੇ ਜਾ ਕੇ ਤੋਂ ਵੀਰੋ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ ਆ ਰੰਮ ਕਰ ਦਿੱਤੀ ਆ ਪਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣੀ ਆਪਣੀ ਯੂਨੀਅਨ ਦੀਆਂ ਮੈਂ ਜਿਵੇਂ ਜਾਂ ਆਪਣੀ ਆਪਣੀ ਯੂਨੀਅਨ ਦੀ ਲਿਸਟਾਂ ਬਣਾਓ ਕਿ ਕਿੰਨੇ ਕਿੰਨੇ ਬੰਦੇ ਜਾਣੇ ਆ ਜਿਹੜੀ ਇੱਥੇ ਸੰਖਿਆ ਹੋਵੇ ਜਿਹੜਾ ਆਪਣਾ ਯੂਨੀਅਨ ਦਾ ਧਰਨਾ ਰੋਣਾ ਤੇ 10000 ਪਾਰ ਕੀਤਾ ਦਾ ਯੂਨੀਅਨ ਦਾ ਧਰਨਾ ਆ ਜਿਹੜੀ ਸਰਕਾਰ ਆ ਇਹ ਗੂਡੀ ਬੋਲੀ ਸਰਕਾਰ ਆ ਇਹਨੂੰ ਜਮਾਉਣਾ ਆ ਕਿਉਂਕਿ ਅਸੀਂ ਮੰਗਦੇ ਕੀ ਆ ਅਨਾਜ ਦੀ ਪਾਲਿਸੀ ਦੇ ਵਿੱਚ ਅਸੀਂ ਇਹ ਮੰਗਦੇ ਆ ਲੇਬਰ ਦਾ ਕੰਮ ਲੇਬਰ ਨੂੰ ਦਿਓ ਟਰਾਂਸਪੋਰਟ ਦਾ ਕੰਮ ਟਰਾਂਸਪੋਰਟ ਨੂੰ ਦਿਓ ਪਰ ਸਰਕਾਰ ਪਤਾ ਨਹੀਂ ਇਹਨੂੰ ਮੰਨਣ ਨੂੰ ਕਿਉਂ ਨਹੀਂ ਚਾਹ। ਓਵਰਲੋਡਿੰਗ ਬੰਦ ਹੋਵੇ। ਕੀ ਗਲਤ ਕਰ ਲਿਆ ਯਾਰ? ਓਵਰਲੋਡਿੰਗ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਬੰਦ ਹੋਣਾ ਚਾਹੀਦਾ। ਟਰੈਕਟਰ ਟਰਾਲੀ ਕਮਰਸ਼ੀਅਲ ਕੰਮ ਕਰਨਾ ਬੰਦ ਹੋਣਾ ਚਾਹੀਦਾ। ਸੋ ਟੁੱਟੇ ਟੈਕਸਾਂ ਮਾਫ ਕਰਨੇ ਚਾਹੀਦੇ ਆ। ਸਾਡੇ 15-15 ਸਾਲ ਦੀਆਂ ਸਕੂਟੀਆਂ ਵੀ ਹੋਰ ਨਹੀਂ ਵਾਪਸ ਮੋੜ ਰਹੀਆਂ। ਸਾਡੇ ਪੰਜਾਬ ਦੇ ਵਿੱਚ ਆ ਗਿਆ ਜੇ ਹਿਮਾਚਲ ਦੀਆਂ ਗੱਡੀਆਂ ਲੋਡ ਕਰ ਰਹੀਆਂ। ਪੂਰ ਸਟੇਟਾਂ ਦੀਆਂ ਗੱਡੀਆਂ ਲੋਡ ਕਰ ਰਹੀਆਂ। ਪੰਜਾਬ ਦੇ ਅੰਦਰ ਹੀ ਲੋਕਲ ਜਿਹੜਾ ਕੰਮ ਹੈ ਬਾਹਰਲੀ ਯੂਨੀਅਨ ਦੀਆਂ ਗੱਡੀਆਂ ਦੀ ਲੈਸਟਾਂ ਲੱਗਣ ਉਹਨਾਂ ਨੂੰ ਟੈਂਡਰ ਦਿਓ ਜੇ ਸਰਕਾਰ ਇਹ ਮੰਗਾ ਮੰਨੂਗੀ ਇਹ ਲੜਾਈ ਜਿਹੜੀ ਆ ਕਈਆਂ ਦੇ ਮੈਨੂੰ ਫੋਨ ਵੀ ਆਉਂਦੇ ਪ੍ਰਧਾਨ ਜੀ ਇਹ ਪੋਸਟਪੋਨ ਨਹੀਂ ਹੋਊਗਾ ਜਾਂ ਅੱਗੇ ਤੇ ਨਹੀਂ ਕੀਤਾ ਜਾਊਗਾ ਲੇਬਰ ਜਥੇਬੰਦੀਆਂ ਪੰਜ ਜਥੇਬੰਦੀਆਂ ਔਰ ਆਲ ਪੰਜਾਬ ਟਰੱਕ ਆਪਰੇਟਰ ਯੂਨੀਅਨ ਪੰਜਾਬ ਦੀਆਂ ਸਮੁੱਚੀਆਂ ਟਰੱਕ ਯੂਨੀਅਨ ਸਮਾਂ ਜਿਹੜਾ ਸੈਗਾ ਆ ਜਿਹੜੀ ਉਧਰੋਂ ਆਉਣੀ ਆ ਸ਼ਾਗੁਰੂ ਸਾਈਡ ਤੋਂ ਉਹ ਨੂਰਮਿਲ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਣਗੇ ਉਥੋਂ ਇਕੱਠੇ ਹੋ ਕੇ ਸਾਰੇ ਆਵਾਂਗੇ ਇੱਧਰ ਲਈ ਜਗ੍ਹਾ ਵੀ ਸਿਲੈਕਟ ਕਰਦੇ ਆ ਜਿਹੜੇ ਪੋਖਪੁਰ ਸਾਈਡ ਤੋਂ ਆਉਣਗੇ ਆ ਪੋਖਪੁਰ ਦੇ ਲਾਗੇ ਕਦੇ ਇਕੱਠੇ ਹੋਣਗੇ ਇਕੱਠੇ ਹੋ ਕੇ ਇੱਕ ਇੱਕ ਕਾਫਲੇ ਦੇ ਰੂਪ ਦੇ ਵਿੱਚ ਆਉਣਗੇ ਸੋ ਮੇਰੀ ਵੀਰੋ ਹੱਥ ਜੋੜ ਕੇ ਬੇਨਤੀ ਆ ਇਹ ਟਰੱਕਾਂ ਵਾਲੇ ਦੀ ਲੜਾਈ ਆ ਇਹ ਟਰੱਕਾਂ ਵਾਲੇ ਦੀ ਜ਼ਮੀਰ ਦੀ ਲੜਾਈ ਆ ਇਹ ਲੜਾਈ ਜਿਹੜੀ ਆ ਮੈਂ ਸਮਝਦਾ ਕਿ ਇਹ ਲੜਾਈ ਜਾਂ ਤੇ ਆਖਰੀ ਹੋਊਗੀ ਤੇ ਜਾਂ ਗਾਂ ਲਾਣੀ ਪਊਗੀ ਦੋਨਾਂ 'ਚ ਇੱਕ ਕੰਮ ਹੋਣਾ ਸੋ ਮੈਂ ਤੇ ਤਵਾਸ ਕਰਦਾ ਆ ਪਾਰਟੀ ਵਾਜ ਤੋਂ ਉੱਪਰ ਉੱਠ ਗਈ ਇਹਨਾਂ ਸੋਚਿਓ ਕਿ ਸਾਡੀ ਸਰਕਾਰ ਆ ਆਪਾਂ ਸਰਕਾਰ ਦੇ ਖਿਲਾਫ ਨਹੀਂ ਗੱਲ ਕਰਨੀ ਸਰਕਾਰਾਂ ਨੂੰ ਜਗਾਉਣਾ ਪੈਂਦਾ ਆ ਮੈਂ ਤਾਂ ਸਰਕਾਰ ਨੂੰ ਕਹਿ ਚੁੱਕਾ ਕਿ ਤੁਸੀਂ ਸਾਡਾ ਕੰਮ ਕਰੋ ਤੇ ਅਸੀਂ ਤੁਹਾਡੀ ਤਨਵਾਦ ਰੈਲੀ ਕਰਾਂਗੇ ਤੁਹਾਡਾ ਸਮਰਥਨ ਕਰਾਂਗੇ ਪਰ ਜੇ ਸਰਕਾਰ ਕੁਝ ਨਹੀਂ ਕਰੂਗੀ ਤੇ ਸਰਕਾਰ ਦੇ ਉਲਟ ਚਲਾਗੇ ਸੋ ਮੇਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਅਕਾਲ ਸਾਹਿਬ ਦਾ ਵਾਹਿਗੁਰੂ ਜੀ